ਵੀਰ ਬਾਦ ਸਿੰਘ ਘਰੇ ਜਾਣਾ ਹੈ ਬਾਦ ਸਿੰਘ ਜਾਜ ਕੇ ਹਾਂਜੀ ਹਾਂਜੀ ਕੀ ਗੱਲ ਬਾਹਰ ਜਾਣਾ ਵਾ ਜਾਣਾ ਤੇ ਬਾਹਰ ਹੀ ਆ ਦੱਸੀ ਨਾ ਗਏ ਨੂੰ ਆ ਵੀਰ ਮੇਰਾ ਇਦਾਂ ਕਰ ਸਿੱਧੀ ਗਲੀ ਪੈ ਜਾ ਤੇ ਅੱਗੇ ਜਿਹੜਾ ਮੋੜਣਾ ਉੱਥੇ ਉਹਨਾਂ ਦਾ ਹੀ ਘਰ ਆ ਸਾਹਮਣਾ ਠੀਕ ਆ ਜਾ ਸਾਹਿਬ 50 ਸਾਲਾਂ ਨੇ ਮੇਰਾ 75ਵਾਂ ਘੇੜਾ ਵਾ ਨਾ ਤੁਸੀਂ ਮੇਰਾ ਕੰਮ ਕੀਤਾ ਤੇ ਨਾ ਮੇਰੇ ਪੈਸੇ ਮੁੜਦੇ ਆਏ 1000 ਰੁਪਏ ਕਰੋ ਮੁੜਨੇ ਜੇ ਕੰਮ ਲੇੜ ਪਛੇਤ ਹੋ ਜਾਂਦੇ ਹੁੰਦੇ ਆ ਗੱਲ ਉਹੋ ਜੀ ਨਹੀਂ ਕੋਈ ਹੈਗੀ ਭਰਾ ਮੇਰਾ ਅਸੀਂ ਕਿਹੜਾ ਪਿੰਡ ਛੱਡ ਚੱਲੇ ਆ ਇਹ ਥੋੜਾ ਲੇੜ ਆ 5 ਸਾਲ ਥੋੜੇ ਨਹੀਂ ਹੁੰਦੇ ਤੁਹਾਡੇ ਲਾਰਾਂ ਤੇ ਮੈਂ ਹੁਣ ਨੌਕਰੀ ਵਾਲੇ ਵੀ ਟਾਈਮ ਨਗਾਲੇ ਆ ਕੰਮ ਆਪਣੇ ਹੋਣ ਦੇ ਆ ਇਹੋ ਜੀ ਕੋਈ ਗੱਲ ਨਹੀਂ ਆ ਵੀ ਕੰਮ ਨਹੀਂ ਹੋਣ ਦੇ ਕੰਮ ਹੋਣ ਦੇ ਪੰਜਾਂ ਸਾਲਾਂ ਤੇ ਮੇਰਾ ਕੰਮ ਨਹੀਂ ਸੌ ਰਿਹਾ ਤੇ ਕੰਮ ਕਿੱਥੇ ਹੋਣ ਦੇ ਆ ਯਾਰ ਜਿਹੜਾ ਤੁਹਾਡੇ ਵਾਲਾ ਗਰੁੱਪ ਹੀ ਨਾ ਉਹੋ ਹੀ ਥੋੜਾ ਜ ਮਿੰਨੋ ਤੁਸੀਂ ਮੇਰੇ ਪੈਸੇ ਮੋੜੋ ਮੈਂ ਪੈਸੇ ਲੈ ਕੇ ਜਾਣੇਗੇ ਉਹ ਭਰਾਵਾ ਇੱਥੇ ਬੈਠਿਆ ਹੋਣ ਕਿਤੇ ਮਸ਼ੀਨ ਥੋੜਾ ਵੀ ਮੈਂ ਛਾਪ ਲਿਓਣੇ ਅੰਦਰੋਂ ਜਾ ਕੇ ਕੋਈ ਨਹੀਂ ਸ਼ਾਮਾ ਨੂੰ ਆ ਜੀ ਅੱਜ ਦੇਣਾਗੇ ਤੈਨੂੰ ਪੈਸੇ ਫੋਨ ਲਾ ਹੀ ਲਵਾਂ ਇੱਕ ਵਾਰੀ ਕਿਤੇ ਗਲਤੀ ਨਾ ਵੜ ਜਾਾਂ ਹਲੋ ਯਾ ਫੋਨ ਆ ਗਿਆ ਫੋਨ ਸੁਣ ਲਈਏ ਹੈਲੋ ਹਾਂਜੀ ਹਾਂਜੀ ਅੱਛਾ ਜੀ ਬਾਹਰ ਜਾਣਾ ਕੋਈ ਨਹੀਂ ਆ ਜਾਓ ਘਰੇ ਹੀ ਆ ਮੈਂ ਲਵਾਦਨੇ ਵੀਜ਼ਾ ਦਾ ਡਾਡਾ ਆ ਜਾਓ ਚਲੋ ਫਿਰ ਮੈਂ ਆ ਗਿਆ ਆ ਗਿਆ ਆ ਗਿਆ ਕੋਈ ਤੈਨੂੰ ਕੰਮ ਕੋਮ ਹੈਗਾ ਕਿਸੇ ਨੂੰ ਮਿਲਣਾ ਮੁਲਣਾ ਤੇ ਮਿਲਿਆ ਮੜਿਆ ਜਾ ਕੇ ਮੈਂ ਦੱਸਿਆ ਮੈਂ ਜਾਣਾ ਨਹੀਂ ਕਿਤੇ ਮੈਂ ਇੱਥੇ ਰਹਿਣਾ ਵਾ ਮੈਨੂੰ ਕੋਈ ਕੰਮ ਉਹ ਤੇ ਜੇਦੀ ਕਰ ਗਿਆ ਨਿਆਣੇ ਵਾਲੀ ਹੈ ਪਰ ਬੋਲੀ ਨਾ ਮੇਰਾ ਭਰਾ ਫਿਰ ਕੁਝ ਵੀ ਵਿੱਚ ਠੀਕ ਹੈ ਨਾ ਵਾਧੂ ਘਾਟ ਕੋਈ ਗੱਲ ਨਾ ਹੋਵੇ ਬੰਦਾ ਪਹਿਲੀ ਨਹੀਂ ਆਉਂਦਿਆ ਮੈਨੂੰ ਮੈਨੂੰ ਨਹੀਂ ਲੈਣਾ ਉਹ ਤੇਨੂੰ ਤੇਰੇ ਪੈਸੇ ਦੇ ਦਾਂਗੇ ਕੋਈ ਗੱਲ ਨਹੀਂ ਬਸ ਠੀਕ ਹੈ ਫਿਰ ਮੈਂ ਕਾਹਤੋਂ ਬੋਲਣਾ ਬਸ ਹਾਂ ਜਹਾਰ ਲਾਉਣੀ ਮੇਰੀ ਜੇ ਕੋਈ ਗੱਲ ਆ ਬਲ ਤੇ ਹੋਈ ਠੀਕ ਆ ਕੋਈ ਗੱਲ ਠੀਕ ਆ ਕੋਈ ਗੱਲ ਨਹੀਂ ਸਾਸਤਰੀ ਗਾਲ ਜੀ ਭਾਜੀ ਸਾਸਤਰੀ ਗਾਲ ਜੀ ਬਾਸ ਸਿੰਘ ਜਾੜ ਭਾਜੀ ਹਾਂਜੀ ਹਾਂਜੀ ਆਪਾਂ ਹੀ ਆ ਜੀ ਓਏ ਹੋਏ ਇਹ ਭਾਜੀ ਹੁਣੀ ਕੌਣ ਹੈ ਫਰਿਆ ਤੁਹਾਡੇ ਤੈਨੂੰ ਫਰਾਂ ਦੀ ਹਵਾ ਪਈ ਉਹ ਨਹੀਂ ਨਹੀਂ ਆਪਣਾ ਭਰਾ ਵਾ ਕੋਈ ਗੱਲ ਨਹੀਂ ਬੜਾ ਨਾਂ ਸੁਣਿਆ ਭਾਜੀ ਤੁਹਾਡਾ ਬੜਾ ਨਾਂ ਸੁਣਿਆ ਜੀ ਮਾ ਜਿਹੜੇ ਬੰਦੇ ਕੋ ਕਹਣਾ ਨਾ ਮੈਂ ਬਾਹਰ ਜਾਣਾ ਵਾ ਮੈਨੂੰ ਉਹ ਬੰਦਾ ਕਹਿੰਦਾ ਰਾਹ ਹੈ ਕਿ ਜਹਾਜ਼ ਕੋ ਚੱਲ ਜਾ ਤੈਨੂੰ ਜਹਾਜ਼ ਨੇ ਜਾਜੇ ਚੜਾਉਣਾ ਹੈ ਤੇ ਚਲੋ ਮੈਨੂੰ ਚੜਾਓ ਤੈਨੂੰ ਮੋਰਾਂ ਦੇ ਚੜਾ ਲਾ ਵੀਜ਼ਾ ਲੱਗੂਗਾ ਤੇ ਚੜਾਵਾਂਗੇ ਹੌਸਲਾ ਰੱਖ ਮੇਰਾ ਵੀਰ ਪਾਜੀ ਇੱਕ ਗੱਲ ਪੁੱਛਾਂ ਗੁੱਸਾ ਦਾ ਨਾ ਕਰੋਗੇ ਹਾਂ ਹਾਂ ਪੁੱਛੋ ਪੁੱਛੋ ਕਿਉਂ ਨਹੀਂ ਪਾਜੀ ਤੁਸੀਂ ਸਮੁੰਦਰੀ ਜਹਾਜ਼ੇ ਕਿ ਭਾਈ ਜਾ ਇਹ ਪਤਾ ਲੱਗੂਗਾ ਤੈਨੂੰ ਜਦੋਂ ਚੱਕਰ ਆਏ ਜਾਣਾ ਕਿੱਥੇ ਆ ਮੈਨੂੰ ਇਹ ਦੱਸੋ ਜਣਾਗੜੀ ਕੰਟਰੀ ਆਦਨੇ ਜਿੱਥੇ ਮਰਜੀ ਕਲਾ ਦੋ ਕੈਨੇਡਾ ਅਮਰੀਕਾ ਇੰਗਲੈਂਡ ਇੰਗਲੈਂਡ ਕਲਾ ਦੋ ਜੱਲ ਦੇ ਵਾਲੇ ਬਾਗ ਦਾ ਬਦਲਾ ਲੈ ਗਿਆ ਉਹ ਨਾਲੇ ਓਏ ਉਹ ਤਾਂ ਸ਼ਹੀਦ ਉਦਮ ਸਿੰਘ ਹੋਣਾ ਲੈ ਲਿਆ ਨਹੀਂ ਨਹੀਂ ਮੈਂ ਜਰਾ ਹੋਰ ਤਰੀਕੇ ਨਾਲ ਬਦਲੇ ਲੈਣੀ ਤੂੰ ਕਿਹੜੇ ਤਰੀਕੇ ਨਾਲ ਲੈਣ ਚਾਹਨਾ ਮੈਂ ਰਿਸ਼ਤੇਦਾਰੀਆਂ ਕੱਢ ਕੇ ਬਦਲੇ ਲੈਣੇ ਜਿਹੜੀ ਮਾੜੀ ਮੋਟੀ ਕਸਰ ਰਹਿ ਗਈ ਆ ਨਾ ਭਾਜੀ ਮੈਂ ਉਹ ਕੱਢਣੀ ਹੈ ਗੁਰੂ ਆਤ ਬਾਰਡਰ ਦੇ ਕਿਉਂ ਨਹੀਂ ਜਾਂਦਾ ਉੱਥੇ ਜਾ ਕੇ ਬਦਲੇ ਲੈਣਾ ਉਹ ਬਾਰਡਰ ਤੇ ਉਹ ਉੱਧਰ ਵੀ ਤਾਂ ਆਪਣੇ ਭਰਾ ਵਾ ਉੱਥੇ ਕਿੰਨਾ ਕੋ ਬਦਲੇ ਲੈਣੇ ਬਦਲੇ ਤਾਂ ਮੈਂ ਉਹਨਾਂ ਕੋ ਲੈਣੇ ਜਿਨ੍ਹਾਂ ਨੇ ਕੰਦਾ ਮਾਰੀਆਂ ਫਿਰ ਮੇਰਾ ਵੀ ਇੱਕ ਦੋ ਲੈ ਕੇ ਆਈ ਬਦਲਾ ਨਾ ਭਾਈ ਬਦਲਾ ਆਪੋ ਆਪਣਾ ਨਾਲੇ ਤਸੀਂ ਵੀ ਤਾਂ ਨਾਲ ਹੀ ਜਾਣਾ ਵਾ ਤੁਹਾਨੂੰ ਕਿਹੜਾ ਚੱਕਰ ਆਉਂਦੇ ਆ ਉਹ ਚਲੋ ਯਾਰ ਛੱਡੋ ਇਹਨਾਂ ਗੱਲਾਂ ਨੂੰ ਬਦਲੇ ਕੋਈ ਨਹੀਂ ਲੈ ਲਿਓ ਜਦੋਂ ਜਾਓਗੇ ਵੀਰ ਆਪਾਂ ਤਾਂ ਗੇਮ ਹੀ ਕਰਾਈਦੀ ਆ ਤੇ ਆਪਾਂ ਵੀ ਗੇਮਾਂ ਹੀ ਕੀਤੀਆਂ ਵਾ ਸਕੂਲੇ ਵੀ ਆਪਾਂ ਗੋਲਾ ਗਾਲਾ ਸੁੱਟਦਾ ਹੀ ਰਹੇ ਆ ਕੋਈ ਗੱਲ ਨਹੀਂ ਗੇਮ ਹੀ ਕਰ ਲਾਂਗੇ ਕਰਾਓ ਤੁਸੀਂ ਗੇਮ ਓਏ ਉਹ ਗੇਮ ਨਹੀਂ ਡੌਂਕੀ ਦਾ ਨਾਮ ਸੁਣਿਆ ਡੌਂਕੀ ਦਾ ਸੁਣਿਆ ਭਾਜੀ ਡੌਂਕੀ ਦਾ ਸ਼ਰੂ ਖਾਨ ਵਾਲੀ ਚਾਰ ਆਰੀ ਵੇਖੀ ਆ ਤੇ ਆ ਜਾ ਮੈਕਸੀਕੋ ਚੱਲੀਏ ਵੇਖੀਓ ਉਹ ਹੀ ਵੇਖੀ ਆ ਫੇਰ ਇਹ ਤੈਨੂੰ ਸਾਰਾ ਕੁਝ ਪਤਾ ਹੀ ਆ ਉਦਾਂ ਹੀ ਲੱਗਣੀ ਓ ਡੌਂਕੀ ਉਹ ਤੇ ਭਾਜੀ ਕੁਟਦੇ ਮਾਰਦੇ ਵੜਾਵਾ ਤੇ ਮੇਰੇ ਤੋਂ ਤਾਂ ਤੁਰਿਆ ਵੀ ਨਹੀਂ ਜਾਣਾ 6 ਬੈਂਡ ਲੈ ਲੈਗਾ ਬੈਂਡ ਬੈਂਡ ਜਿੰਨੇ ਕਾ ਇੱਕ ਤਾਂ ਹੈਗਾ ਮਾਸਟਰ ਪਿਆਰੇ ਲਾਲ ਕਾ ਓਏ ਓ ਬੈਂਡ ਨਹੀਂ ਭਰਾਵਾ ਉਹ ਬੈਂਡ ਨਹੀਂ ਫਿਰ ਫਬਜੀ ਬੈਂਡ ਕਾ ਲੈਨੇ ਉਹ 6 ਬੰਦੇ ਆ ਜਾਣਗੇ ਤਿਆਰ ਵਰ ਤਿਆਰ ਓਏ ਭਰਾਵਾ ਆਈਲੈਂਡਸ ਦੀ ਗੱਲ ਕਰਨ ਦੇ ਆ ਆਈ ਲਰਸ ਇਹਨੂੰ ਸਮਝਾ ਕੋਈ ਆਈ ਲਰਸ ਹੋਰ ਹੁੰਦੀ ਆ ਉਹ ਨਾ ਨਾ ਭਾਜੀ ਇਹ ਨਹੀਂ ਮੈਂ ਤੌਣੀ ਆਣੀ ਮੈਂ ਤਾਂ ਅੱਗੇ 12 ਮਾਸਟਰਾਂ ਨੂੰ ਦਾਣੇ ਦੁਣੇ ਦੇ ਕੇ ਕੀਤੀਆਂ ਤੇ ਫੇਰ ਭਰਾਵਾ ਇੱਕੋ ਲਾਜੀ ਆ ਡੌਂਕੀ ਆ ਫੇਰ ਡੌਂਕੀ ਲਾਉਣੀ ਪੈਣੀ ਆ ਡੌਂਕੀ ਭਾਜੀ ਉੱਚ ਤੇ ਫਿਲਮ ਜੀ ਜੇ ਕੁੜਦੇ ਮਾਰਦੇ ਵੜਾ ਤੇ ਮੈਂ ਤਾਂ ਤਰਿਆ ਤਰਿਆ ਨਹੀਂ ਜਾਣਾ ਮੇਰੇ ਅੱਗੇ ਰਾਤ ਚ ਰਾਤ ਤੁਰਨਾ ਤੁਰਨਾ ਨਹੀਂ ਕੋੱਖ ਵੀ ਪੈਂਦਾ ਤੁਰਨਾ ਜੇ ਪਿਆ ਵੀ ਨਾ ਤੇ ਤੁਹਾਨੂੰ 2 ਕਿਲੋਮੀਟਰ ਹੀ ਤੁਰਨਾ ਪੈਣਾ ਉਹਦੇ ਵਿੱਚ ਵੀ ਆਪਾਂ ਤੁਹਾਡਾ ਪ੍ਰਬੰਧ ਕਰ ਦੇਣਾ ਨਹੀਂ ਜਾਣਾ ਉਹ ਤੋਂ ਫਲਸਤੀਨ ਉਹਨਾਂ ਦੇ ਕੋਲ ਖੋਤੀਆਂ ਹੋਣੀਆਂ ਵਾ ਤੇ ਉਹਨਾਂ ਨੂੰ ਜਾ ਕੇ ਰੁਪਈਏ 100 ਦਸ ਦੇਣੇ ਆ ਵੀ ਭਾਜੀ ਆਹ ਲੋ ਖੋਤੀ ਕਿਰਾਏ ਦੇ ਦੇ ਦਿਓ ਭਾਜੀ ਉਹਨਾਂ ਦੇ ਫਿਰ ਭਾਣਾ ਭੂਣਾ ਸਿੱਖਣੀ ਪਊਗੀ ਉਹਨਾਂ ਨੂੰ ਕਿੱਦਾਂ ਕਹੂੰਗਾ ਖੋਤੀ ਦੇ ਦੋ ਉਹ ਇਦਾਂ ਹੀ ਕਹਿਣਾ ਬੋਲ ਕੇ ਆ ਲੋ 10 ਰੁਪਏ ਦੇ ਖੋਤੀ ਦੇ ਦੋ ਤੇ ਭਾਜੀ ਜੀ ਉਹਨਾਂ ਨਾ ਦਿੱਤੀ ਤੁਸੀਂ ਪੈਸੇ ਦੇਵੋਗੇ ਨਾ ਤੇ ਖੋਤੀਆਂ ਵੀ ਦੇ ਦੇਣਗੇ ਉਹ ਖੋਤੀ ਦੇ ਭਾਵੇਂ ਆਪਾਂ ਹੁਣੇ ਹੀ ਖਿਲਾੜ ਦੀ ਉਹਨਾਂ ਨੂੰ ਕਹਿ ਕੇ ਮూర్ਤੀ ਮੂੰਹ ਕਰਕੇ ਖਿਲਾੜ ਦਿਓ ਪਰੇ ਨੂੰ ਇੰਗਲੈਂਡ ਵਾਲ ਨੂੰ ਤੁਸੀਂ ਪੈਸੇ ਕੱਢੋ ਬਾਕੀ ਟੈਨਸ਼ਨ ਛੱਡੋ ਠੀਕ ਜੀ ਹਾਂ ਤੇ ਕਾਗਜ਼ ਪੱਤਰ ਆਪਣੇ ਲੈ ਕੇ ਆਏ ਹਾਂ ਜੀ ਹਾਂ ਜੀ ਹਾਂ ਜੀ ਲਿਆਉਂਦੇ ਆ ਜੀ ਲਿਆਓ ਕਾਗਜ਼ ਪੱਤਰ ਵੇਖੀਏ ਫਿਰ ਕੀ ਹੈ ਤੁਹਾਡੇ ਹਾਂ ਜੀ ਲਾਓ ਜੀ ਫੋਟੋਗ੍ਰਾਫੀਆਂ ਲਿਆਂਦੀਆਂ ਵਾ ਫੋਟੋਗ੍ਰਾਫੀਆਂ ਦੇ ਧਿਆਨ ਨਾ ਮੈਂ ਨਾ ਮਾੜੇ ਇਹਦੇ ਪੇਪਰ ਸਕੈਨ ਕਰਾ ਕੇ ਨਾ ਤੇ ਦਿੱਲੀ ਭੇਜਦਾ ਵਾ ਤੇ ਪਤਾ ਕਰਦੇ ਆ ਵੀ ਕੀ ਆਪਣਾ ਮਾਹੌਲ ਚੱਲ ਕੀ ਬੰਦਾ ਗਿਆ ਪਾਹੀ ਮੈਨੂੰ ਛੇਤੀ ਛੇਤੀ ਇੱਥੋਂ ਕੱਢ ਦੋ ਮੇਰੇ ਨਾਲ ਕੋਟੰਜੀ ਮਹਿਸੂਸ ਹੁੰਦੀ ਇੱਥੇ ਮੈਂ ਨਹੀਂ ਰਹਿਣਾ ਰੁਣਾ ਕੋਈ ਨਹੀਂ ਤੈਨੂੰ ਕੱਢ ਦਿੰਨੇ ਆ ਕਿਧਰ ਨੂੰ ਕੋਈ ਨਹੀਂ ਬਾਹਰ ਨੂੰ ਕੱਢ ਦਿੰਨੇ ਆ ਬਾਹਰ ਨੂੰ ਬਾਹਰ ਨੂੰ ਕੱਢ ਦੋ ਮੈਂ ਆਇਆ ਜੇ ਕਰਾ ਕੇ ਤੇ ਤੁਸੀਂ 2 ਮਿੰਟ ਬਹੋ ਇੱਥੇ ਠੀਕ ਹੈ ਲੱਕੀ ਭਾ ਭਾਈ ਆਪਣਾ ਕਿਹੜਾ ਏਰੀਆ ਆਪਣਾ ਇਹੋ ਹੀ ਮਾਝਾ ਮਾਝਾ ਕਿਹੜਾ ਜ਼ਿਲ੍ਹਾ ਤਰਨਤਾਰਨ ਸੁੱਟੋ ਹੱਥ ਮੇਰਾ ਵੀ ਤਰਨਤਾਰਨ ਅੱਛਾ ਤੂੰ ਹੀ ਮਾਝੇ ਦਾਇਆਂ ਕੇ ਨਹੀਂ ਲਿਮਕੇ ਦਾ ਭਾਈ ਮਜ਼ਾਕ ਕਰਦਾ ਗਸਾਣਾ ਕਰੇ ਉਹ ਸਿਆਣੇ ਕਹਿੰਦੇ ਹੁੰਦੇ ਨਾ ਕਿ ਜੇ ਬੰਦਾ ਆਵਣਾ ਸਿਆਣਾ ਹੋਵੇ ਨਾ ਕਿ ਸਿਆਣੇ ਦੀ ਸਲਾਹ ਲੈ ਲੈਣੀ ਚਾਹੀਦੀ ਹੈ ਉਹ ਭਾਜੀ ਸਿਆਣੇ ਦੀ ਉਹ ਲੱਭਿਆ ਮੈਂ ਇੱਕ ਸਿਆਣਾ ਮੈਨੂੰ ਕਹਿੰਦਾ ਤੂੰ ਸਾਰੀ ਉਮਰ ਧੱਕੇ ਖਾਣੇ ਆ ਤੇ ਆਪਾਂ ਸਿਆਣਾ ਹੀ ਛੱਡਦਾ ਵਾਹੇ ਜੇ ਕੋਈ ਸਿਆਣਾ ਹੈਗਾ ਤੇ ਤੁਸੀਂ ਦੱਸ ਦੋ ਉਹ ਸਿਆਣਾ ਉਹ ਹੀ ਹੁੰ ਜਿਹੜਾ ਸਿਆਣੀ ਗੱਲ ਕਰੇ ਯਾਰ ਗੱਲ ਸੁਣ ਤੈਨੂੰ ਗੜੀ ਹੋਈ ਆ ਤੂੰ ਬਾਹਰ ਜਾ ਕੇ ਕੀ ਕਰਨਾ ਇੱਥੇ ਕੋਈ ਨੌਕਰੀ ਨੌਕਰੀ ਲੱਭਾਂ ਹਟਾ ਕਟਾ ਦੋ ਹੈਗਾ ਮੋਜਾ ਮਾਣੀ ਤੇ ਬਾਹਰ ਦਾ ਕੀ ਹੈ ਬਾਹਰ ਕੋ ਨਹੀਂ ਆਗਾ ਜਾਓ ਭਾਜੀ ਇੱਥੇ ਮੈਂ 35 ਫਾਰਮ ਭਰਤੇ ਆ ਹਰ ਫਾਰਮ ਤੇ ਸਰਕਾਰੀ ਫੀਸਾਂ ਸਰਕਾਰੀ ਫੀਸਾਂ ਦੇ ਦੇ ਮੈਂ ਨੰਗ ਹੋ ਗਿਆ ਵਾਂ ਨੌਕਰੀ ਕਿਹਨੂੰ ਦੇ ਨਹੀਂ ਦੇ ਫੇਰ ਮੈਂ ਹੁਣ ਸੋਚਿਆ ਕਿ ਮਣਾ ਆ ਘਰ ਕੇ ਤੇਰੇ ਕੋਲ ਤੇ ਬਾਹਰ ਹੀ ਵੱਜਦਾਈ ਤੇ ਬਾਹਰ ਨਿਕਲ ਜਾਣ ਬਾਹਰ ਕਿਹੜਾ ਸੌਖਾ ਵਾ ਇੱਥੇ ਕੋਈ ਕੰਮਕੁਮ ਕਰ ਲੈ ਕੰਮਕੁਮ ਦੀ ਨਾ ਭਾਜੀ ਗੱਲ ਕਰੋ ਕੰਮ ਮੈਂ ਸਾਰੇ ਸਿੱਖੇ ਆ ਪਰ ਇੱਧਰ ਕੋਈ ਮੁੱਲ ਨਹੀਂ ਜੇ ਕੰਮਕੁਮ ਦਾ ਕਿਹੜਾ ਸਿੱਖਿਆ ਹੀ ਕੰਮ ਭਾਜੀ ਆ ਆਲ ਰੌਂਡਰੀਆਂ ਸਾਰੇ ਕੰਮ ਆਉਂਦੇ ਆ ਪਰ ਆਪਾਂ ਇੱਥੇ ਕਰਨਾ ਕੋਈ ਨਹੀਂ ਉਧਰ ਦਾ ਕੰਮ ਦੱਸੋ ਉਧ ਇਧਰ ਦੇ ਪੁੱਤ ਧੱਕੇ ਹੀ ਚੱਲਦੇ ਆ ਕਿਉਂ ਡਾਲਰ ਬੰਦ ਹੋ ਗਏ ਡਾਲਰ ਕਮਾਉਣੇ ਕਿਹੜੇ ਸੌਖੇ ਆ ਉਹ ਸੌਖੇ ਹੀ ਆ ਇੰਨੇ ਡਾਲਰ ਕਮਾਉਣੇ ਔਖੇ ਹੋਣਾ ਤੇ ਇਧਰੋਂ ਜਾਂਦੇ ਬੜੀਆਂ ਬੜੀਆਂ ਗੱਡੀਆਂ ਨਾਲ ਫੋੜਵਾਣਾ ਪਾਉਣ ਤੇ ਐੜੇ ਐੜੇ ਤਕੜੇ ਇਧਰ ਮੈਨਾਂ ਛਤਰਾ ਇੰਨਾ ਗੱਲਾਂ ਨੇ ਤੇ ਮਾਰਿਆ ਸਾਰੇ ਪੰਜਾਬ ਨੂੰ ਤੂੰ ਇੱਥੇ ਲੱਸੀ ਲੈਣ ਨਹੀਂ ਆਇਆ ਤੂੰ ਵੀ ਬਾਹਰ ਜਾਣ ਲਈ ਆਇਆ ਮੈਂ ਤੈਨੂੰ ਕੀ ਪਤਾ ਮੈਂ ਕਿਹੜੇ ਕੰਮ ਆਇਆ ਮੈਂ ਤੇ ਤੈਨੂੰ ਆਪਣਾ ਛੋਟਾ ਭਰਾ ਸਮਝ ਕੇ ਸਮਝਾਉਣ ਡਿਆ ਹਾਂ ਉਹ ਨਾ ਨਾ ਵੀਰ ਤੂੰ ਮੈਨੂੰ ਨਾ ਸਮਝਾ ਮੇਰੇ ਤੇ ਕੰਮ ਅੱਗੇ ਬੰਦੇ ਬੰਦੇ ਰਹਿ ਜਾਂਦੇ ਆ ਤੂੰ ਵਿੱਚ ਹੋਰ ਨੰਨਾ ਧਰਨ ਡਿਆ ਤੂੰ ਨਾ ਤਾਂ ਸਮਝਾਉਣ ਡਿਆ ਮੈਂ ਕਿ ਚੱਲ ਤੂੰ ਆਪਣੇ ਜ਼ਿਲ੍ਹੇ ਦਾ ਵਾ ਉਹ ਜਾਓ ਭਾਈ ਮੈਂ ਨਹੀਂ ਤੇ ਤਰਨ ਤਰਨ ਤਾਰਨ ਦਾ ਮੇ ਬਾਹਰ ਜਾਣਾ ਮੈਂ ਤਾਂ ਫੇਰ ਆਪਣੀ ਜਾ ਰਹੀ ਆ ਕੀ ਗੱਲਾਂ ਚੱਲਣ ਡੀਆਂ ਵਾ ਬੈਠਾ ਬੈਠਾ ਪਾਜੀ ਬੈਠੋ ਬੈਠੋ ਗੱਲਾਂ ਗੱਲਾਂ ਕੀ ਚੱਲਣ ਡੀਆਂ ਪਾਜੀ ਹਣੀ ਸਮਝਾਉਣ ਡੇ ਮੈਨੂੰ ਕੀ ਸਮਝਾਉਂਦੇ ਮੈਨੂੰ ਕਹਿੰਦੇ ਬਾਹਰ ਜਾ ਕੇ ਕਰਨਾ ਇੱਥੇ ਕੰਮ ਕੂ ਕਰ ਕੋਈ ਇਹੇ ਫੇਰ ਇਹ ਬੰਦਾ ਸਿਆਣਾ ਵਾ ਜਿਹੜਾ ਤੈਨੂੰ ਸਮਝਾਉਣ ਡਿਆ ਮੈਨੂੰ ਇਹ ਗੱਲ ਦੱਸ ਤੂੰ ਕਿ ਪੈਸੇ ਮਰਦੇ ਵੇਖੇ ਕਿਸ ਦੇ ਉਹ ਕਿੱਦਾਂ ਮਰਦੇ ਆ ਜਦੋਂ ਗੱਲਾਂ ਕੱਚੀਆਂ ਕਰੀਏ ਨਾ ਤੇ ਫੇਰ ਪੈਸੇ ਮਰ ਜਾਂਦੇ ਹੁੰਦੇ ਨਹੀਂ ਨਹੀਂ ਭਾਜੀ ਗੱਲਾਂ ਪੱਕੀਆਂ ਕਰਨੀਆਂ ਚਾਹੀਦੀਆਂ ਕੱਚੀਆਂ ਕਿਉਂ ਕਰਨੀਆਂ ਤੂੰ ਤੁਹਾਡੀ ਗੱਲ ਪੱਕੀ ਹੈ ਕਿ ਕੱਚੀ ਹੈ ਆਪਣੀ ਪੱਕੀ ਹੈ ਟਣ ਗਈ ਤੁਹਾਡੀ ਮੇਰੀ ਭਰੀ ਪੱਕੀ ਹੈ ਇਹ ਗੱਲ ਮੈਨੂੰ ਭਾਵੇਂ ਇਹਦੇ ਮਗਰੀ ਤੋੜ ਦੋਗੇ ਬਸ ਫੇਰ ਠੀਕ ਹੈ ਫੇਰ ਨਹੀਂ ਕੱਚੀਆਂ ਗੱਲਾਂ ਜਦੋਂ ਕਰੀਏ ਨਾ ਫੇਰ ਪੈਸੇ ਡੁੱਬ ਜਾਂਦੇ ਮੈਂ ਕਹਿੰਦਾ ਜੀ ਆਪਾਂ ਕੱਚੀਆਂ ਗੱਲਾਂ ਕਿਉਂ ਕਰਦੀਆਂ ਵਾ ਸਹੀ ਟਿਕਾਣੇ ਤੇ ਆ ਗਿਆ ਤੁਹਾਡੇ ਕੋਲ ਸਹੀ ਹੈ ਕੋਈ ਲੈ ਵੀ ਪੇਪਰ ਤੇ ਤੇਰੇ ਚਾਹ ਕੇ ਕਰ ਲਿਆ ਪੇਪਰ ਤੇ ਨੇ ਸਹੀ ਹੈ ਤਾਂ ਨਿਗਰਨਾਨਕ ਪਾਸ਼ਾ ਤੇ ਹੁਣ ਜਵਾਨਾ ਇਦਾਂ ਵਾ ਹਾਏ ਹਾਂਜੀ ਵੀ ਪੈਸਾ ਪੋਹਾਂ ਦੀ ਗੱਲ ਕਰ ਲਈਏ ਆ ਨਹੀਂ ਨਹੀਂ ਕਰੋ ਕਰੋ ਦੱਸੋ ਕਿੰਨੇ ਕ ਲੱਗ ਜਾਣਗੇ ਇਹ ਪੈਸੇ ਤੇਰਾ ਖਰਚਾ ਆਣਾ ਮੈਂ ਗੱਲ ਕੀਤੀ ਆ ਵੀ 22 ਲੱਖ ਰੁਪਏ ਖਰਚਾ ਬਣਾਉਣਾ 22 ਲੱਖ ਭਾਜੀ ਤੁਸੀਂ ਤਾਂ ਮੈਨੂੰ ਸੁੱਕਿਆ ਮਾਰ ਦੇਣ ਡੇ ਜਿਆਦੇ ਥੋੜੇ ਬਤਾ ਕੋਈ ਘੱਟਵਾਦ ਨਹੀਂ ਕਰ ਸਕਦੇ ਤੁਸੀਂ ਚੜ ਕੇ ਜਾਣਾ ਵਾ ਨਾ ਆ ਜਾਣਾ ਤੇ ਚੜ ਕੇ ਹੀ ਆ ਤੇ ਫੇ ਇੰਨੇ ਲੱਗਣੇ ਆ ਭਾਜੀ ਕੋਈ ਇਹੋ ਜਿਹਾ ਦੇਸ਼ ਨਹੀਂ ਹੈਗਾ ਜਿੱਥੇ ਮੈਂ ਚਲ ਵੀ ਜਾਵਾਂ ਤੇ ਪਈਆ ਵੀ ਕੋਈ ਨਾ ਲੱਗੇ ਬਿਲਕੁਲ ਹੈਗਾ ਵਾ ਕਿਹੜਾ ਸਮਸ਼ਾਨਿਸਤਾਨ ਆ ਸਮਸ਼ਾਨਿਸਤਾਨ ਇਹ ਕਹੋ ਜਿਹਾ ਕੁੱਤਾ ਆ ਨਾਮ ਇਹ ਤਾਂ ਕਦੀ ਮੈਂ ਸੁਣਿਆ ਹੀ ਨਹੀਂ ਹੁਣ ਸੁਣ ਲਿਆ ਨਾ ਸੁਣ ਤੇ ਲਿਆ ਵਾ ਪਰ ਮੈਨੂੰ ਵਧੀਆ ਨਹੀਂ ਜੇ ਲੱਗਾ ਮੇਰੇ ਤੋਂ ਪੈਸੇ ਭਾਵੇਂ ਲੀ ਲੋ ਤੇ ਪਰ ਮੈਨੂੰ ਜਹਾਨਿਸਤਾਨ ਤੇ ਕੋਈ ਨਹੀਂ ਫੇ ਜਹਾਨਿਸਤਾਨ ਤੇ ਰਹਿਣਾ ਤੇ ਫੇ 2 ਲੱਖ ਹੀ ਲੱਗਣਾ ਠੀਕ ਆ ਭਾਜੀ 2 ਲੱਖ ਹੀ ਪਰ ਮੈਂ ਤੁਰਨਾ ਨਹੀਂ ਜੇ ਮੈਂ ਤੁਹਾਨੂੰ ਅੱਗੇ ਵੀ ਦੱਸਣਾ ਮੇਰੇ ਰਾਡ ਪਈ ਮੈਂ ਤਾਂ ਤੁਰਿਆ ਨਹੀਂ ਜਾਂਦਾ ਉਹ ਤੁਰਨ ਵਾਲਾ ਕੰਮ ਨਹੀਂ ਆ ਤੂੰ ਐ ਫੁੱਲਾਂ ਵਾਂਗੂ ਜਾਊਗਾ ਬਾਹਰ ਐ ਮੈਨੂੰ ਜੱਜ ਮਲਾਈ ਵਾਂਗੂ ਕਰਦੇ ਐ ਟੈਨਸ਼ਨ ਨਾ ਲੈ ਕੋਈ ਵੀ ਤੂੰ ਜਾਜ ਕੋ ਆ ਗਿਆ ਹਾਂ ਫੇਰ ਨਾ ਕਰ ਕੋਈ ਨਹੀਂ ਠੀਕ ਆ ਜੀ ਕਮੇ ਤੇ ਹੁਣੇ ਪਹਚਾ ਦਈਏ ਮੈਂ ਮਿਲਿਆਣੀ ਕਰਦਿਆਂ ਨੂੰ ਲੈ ਜਾਜ ਜੇ ਲੱਗਾ ਵੀ ਉਧਰ ਆਣਾ ਪਾਜੀ ਬਾਹਰੋਂ ਫੋਨ ਆਇਆ ਜੇ ਕੀ ਗੱਲ ਹੋ ਗਈ ਆ ਜਿਹੜੀ ਆਪਣੀ ਕਿਆਂ ਬੰਨੇ ਵਾਲੀ ਗੇਮ ਨਹੀਂ ਸੀ ਉਹ ਖਰਾਬ ਹੋ ਗਈ ਜੇ ਕੀ ਹੋ ਗਿਆ ਉਹ ਗੋਰਿਆਂ ਨੇ ਹਮਲਾ ਕਰਤਾ ਵਾ ਏਸ਼ੀਅਨ ਤੇ ਕਿਉਂ ਕਹਿੰਦੇ ਅਸੀਂ ਨਹੀਂ ਆਪਣੇ ਮੁਲਖ 'ਚ ਹੋਰ ਬੰਦਾ ਰਹਿਣ ਦੇਣਾ ਉਹ ਕਿ ਓਏ ਓ ਕੋਈ ਨਹੀਂ ਆ ਓ ਇਹੋ ਜਿਹੇ ਗੱਲਾਂ ਹੁੰਦੀਆਂ ਰਹਿੰਦੀਆਂ ਆਪਾਂ ਕੋਈ ਨਹੀਂ ਹਾਂ ਹਾਂ ਭਾਜੀ ਕੀ ਗੱਲ ਹੋ ਗਈਆਂ ਕੋਕੜੀ ਹੋਇਆ ਹੌਸਲਾ ਕਰ ਕੋਈ ਨਹੀਂ ਹੋਇਆ ਨਹੀਂ ਨਹੀਂ ਆ ਮਰਨ ਮਰਾਉਂਦਿਆਂ ਵੀਰ ਹੁਣੇ ਗੱਲਾਂ ਕਰਕੇ ਗਿਆ ਇੱਥੇ ਆਪਾਂ ਨਹੀਂ ਜਿੰਦਾ ਭਈਆਂ ਦੇ ਨਾਲ ਮੜਾ ਮੋਟਾ ਹੋ ਜਾਂਦਾ ਵਾ ਐਦਾਂ ਮੜਾ ਮੋਟਾ ਲੜਾਈ ਝਗੜੇ ਹੋ ਜਾਂਦੇ ਆ ਜਿਹਨੋਂ ਕਿਤੇ ਜਾਈਏ ਹੋਰ ਥਾਂ ਦੇ ਕੋਈ ਨਹੀਂ ਟੈਨਸ਼ਨ ਨਾ ਲੈ ਤੋ ਕਿਉਂ ਇਹੋ ਸਮਝਾਉਂਦਾ ਤੈਨੂੰ ਉਹਦਾ ਜਿੱਥੇ ਬੰਦਾ ਜੰਮਿਆ ਹੁੰਦਾ ਨਾ ਉੱਥੇ ਉਹਦੀ ਟੌਰ ਹੁੰਦੀ ਆ ਉੱਥੇ ਹੀ ਉਹ ਰਾਜਾ ਹੁੰਦਾ ਉੱਥੇ ਭਾ ਗੋਰੇ ਜੰਮੇ ਆ ਉੱਥੇ ਗੋਰਿਆਂ ਨੇ ਰਾਜ ਕਰਨਾ ਵਾ ਅਗਲੇ ਰਹਿਣ ਦਿੰਦੇ ਆ ਗੈਰ ਮੁਲਕੀ ਨੇ ਉੱਥੇ ਅਗਲੇ ਦਾ ਟਾਅਰ ਆ ਪਾ ਅਗਲੇ ਦਾ ਦੇਸ਼ ਆ ਉਹ ਨਾਨਾ ਭਾਜੀ ਮੈਂ ਨਹੀਂ ਜਲਵਾਣਾ ਨੂੰ ਮੈਂ ਸਹੀ ਗੱਲ ਤੇ ਸੁਣ ਗੱਲ ਕੀ ਹੋਈ ਆ ਗੱਲ ਕੀ ਹੋਣੀ ਆ ਰੰਗ ਰੂਪ ਜਾਤ ਪਾਤ ਨਸਲਾਂ ਫਸਲਾਂ ਓਏ ਉਹ ਵੀ ਮੰਦੇ ਆ ਮੈਂ ਤਾਂ ਸੁਣਿਆ ਗੋਰਿਆਂ ਚ ਜਾ ਮੰਦੇ ਨਹੀਂ ਆ ਉਹ ਜੇ ਆਹ ਕੁਝ ਉੱਥੇ ਚੱਲਣ ਡਿਆ ਮੈਂ ਉੱਥੇ ਛਕੂ ਲੈ ਜਾਣਾ ਮੈਨੂੰ ਤਾਂ ਮੇਰਾ ਪੰਜਾਬ ਹੀ ਠੀਕ ਆ ਭਾਜੀ ਉਹ ਭਰਾਵਾ ਕੋਈ ਇਦਾਂ ਦੀ ਗੱਲ ਨਹੀਂ ਤੂੰ ਜ਼ਿਆਦਾ ਡਰੀ ਗਿਆ ਲੱਗਦਾ ਹੈਗਾ ਨਾ ਉਹ ਡਰਨ ਡਰਨ ਦੀ ਨਹੀਂ ਗੱਲ ਭਾਜੀ ਭਾਜੀ ਮੈਨੂੰ ਬਾਈ ਰੱਖ ਵੀ ਮંજੂਰੀ ਤੁਹਾਡਾ ਤੁਰਨਾ ਵੀ ਮਨਜ਼ੂਰ ਹੀ ਡੋਂਕੀਆਂ ਵੀ ਮਨਜ਼ੂਰੀ ਓਏ ਆ ਮੈਨੂੰ ਪੰਜਾਬ ਹੀ ਭਾਜੀ ਠੀਕ ਆ ਆਈ ਲਵ ਪੰਜਾਬ ਕੋਈ ਨਹੀਂ ਪੇਮੈਂਟ ਥੋੜੀ ਬਹੁਤੀ ਦੇ ਦੇ ਤੇਰਾ ਕੰਮ ਕਰ ਦੇਣਾ ਆਪਾਂ ਛੇਤੀ ਤੂੰ ਟੈਨਸ਼ਨ ਨਾ ਲੈ ਉਹ ਕਿਹੜੀ ਪੇਮੈਂਟ ਆ ਚੁੱਕੋ 10 ਰੁਪਏ ਖੋਤੇਆਂ ਦੇ ਉਹ ਬਾਹਰ ਭਾਵੇਂ ਆਪਾਂ ਜਾਈਏ ਭਾਵੇਂ ਨਾ ਜਾਈਏ ਭਰ ਕੇ ਬੇਜਮਾਨ ਦਾ ਅੱਕ ਨਹੀਂ ਰੱਖਣਾ ਪਰ ਆ ਤੇ 20 ਆ ਬਾਕੀ 10 ਤੇਰੇ ਵਾਲੇ ਖੋਤੇ ਦੇ